ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਪਹਿਲਾ। ਤੇ ਤੁਕੀ ਆਸਾ ਮਨਸਾ ਬੰਧਨੀ ਭਾਈ, ਕਰਮ ਧਰਮ ਬੰਧਕਾਰੀ। ਤੇ ਤੁਕੀ, ਇਹਨੂੰ ਤਿੱਤ ਕੀ ਨਹੀਂ ਕਹਿਣਾ। ਤੇ ਤੁਕੀ ਦਾ ਭਾਵ ਹੈ ਤਿੰਨ ਤੁਕਾਂ। ਤੇ ਤੁਕੀ। ਪਾਪ ਪੁੰਨ ਜਗ ਜਾਇਆ ਭਾਈ, ਬਿਨਸੈ ਨਾਮ ਵਿਸਾਰੀ। ਜਗ ਜਾਇਆ, ਜੱਜੇ ਤੇ ਅਧਕ ਲਾਉਣੀ ਹੈ। ਨਾਮ ਵਿਸਾਰੀ, ਵਾਵੇ ਨੂੰ ਸਿਹਾਰੀ ਲੱਗੀ ਹੈ, ਨਾਮ ਵਿਸਾਰੀ ਨਹੀਂ ਕਹਿਣਾ, ਨਾਮ ਦਾ ਮੰਮਾ ਪੂਰਾ ਬੋਲਣਾ ਹੈ, ਵਿਸਾਰੀ ਵਾਵੇ ਦੀ ਸਿਹਾਰੀ ਪੂਰੀ ਬੋਲਣੀ ਹੈ। ਸੁਣ ਪੰਡਿਤ ਕਰਮਾ ਕਾਰੀ, ਜਿਤ ਕਰਮ ਸੁਖ ਊਪਜੈ ਭਾਈ, ਸੋ ਆਤਮ ਤਤ ਵਿਚਾਰੀ। ਰਹਾਉ। ਪੰਡਿਤ, ਡੱਡੇ ਦੀ ਸਿਹਾਰੀ, ਪੰਡਤ ਨਹੀਂ ਕਹਿਣਾ, ਪੰਡਿਤ। ਜਿਤ ਕਰਮ, ਜਿੱਤ ਨਹੀਂ ਕਹਿਣਾ ਇਸ ਨੂੰ, ਜਿੱਤ ਪੋਲਾ ਕਹਿਣਾ ਜੀ। ਆਤਮ ਤਤ, ਤੱਤੇ ਤੇ ਅਧਕ ਲਾਉਣੀ ਹੈ। ਵਿਚਾਰੀ, ਬੱਬੇ ਦੀ ਸਿਹਾਰੀ ਪੜ੍ਹਨੀ ਹੈ ਜੀ। ਸਾਸਤ ਵੇਦ ਬਕੈ ਖੜੋ ਭਾਈ, ਕਰਮ ਕਰੋ ਸੰਸਾਰੀ। ਪਾਖੰਡ ਮੈਲ ਨ ਚੁਕਈ ਭਾਈ, ਅੰਤਰ ਮੈਲ ਵਿਕਾਰੀ। ਪਾਖੰਡ, ਪੱਪੇ ਦਾ ਕੰਨਾ ਪੜ੍ਹਨਾ, ਪਖੰਡ ਨਹੀਂ ਕਹਿਣਾ। ਚੁਕਈ, ਚੱਚੇ ਤੇ ਅਧਕ ਲਾਉਣੀ ਹੈ। ਵਿਕਾਰੀ, ਵਾਵੇ ਦੀ ਸਿਹਾਰੀ ਬੋਲਣੀ ਹੈ। ਇਨ ਬਿਧ ਡੂਬੀ ਮਾਕੁਰੀ ਭਾਈ, ਊਂਡੀ ਸਿਰ ਕੈ ਭਾਰੀ। ਦੁਰਮਤ ਘਣੀ ਵਿਗੂਤੀ ਭਾਈ, ਦੂਜੈ ਭਾਇ ਖੁਆਈ। ਬਿਨ ਸਤਿਗੁਰ ਨਾਮ ਨ ਪਾਈਐ ਭਾਈ, ਬਿਨ ਨਾਮੈ ਭਰਮ ਨ ਜਾਈ। ਬਿਨ ਨਾਮੈ, ਵੱਖ ਵੱਖ, ਬਿਨ ਨਾਮੈ ਨਹੀਂ ਕਹਿਣਾ, ਬਿਨ ਨਾਮੈ।
ਸਤਿਗੁਰ ਸੇਵੇ ਤਾਂ ਸੁਖ ਪਾਏ ਭਾਈ, ਆਵਣ ਜਾਣ ਰਹਾਈ। ਸਾਚ ਸਹਿਜ ਗੁਰ ਤੇ ਊਪਜੈ ਭਾਈ, ਮਨ ਨਿਰਮਲ ਸਾਚ ਸਮਾਈ। ਮਨ ਨਿਰਮਲ, ਮਨ ਦਾ ਨੰਨਾ ਪੂਰਾ ਬੋਲਣਾ, ਮਨ ਨਿਰਮਲ ਨਹੀਂ ਕਹਿਣਾ, ਮਨ ਨਿਰਮਲ। ਗੁਰ ਸੇਵੇ ਸੋ ਬੂਝੈ ਭਾਈ, ਗੁਰ ਬਿਨ ਮਗ ਨ ਪਾਈ। ਜਿਸ ਅੰਤਰ ਲੋਭ ਕੇ ਕਰਮ ਕਮਾਵੈ ਭਾਈ, ਕੂੜ ਬੋਲ ਬਿਖ ਖਾਈ। ਬਿਖ ਖਾਈ, ਦੋਏ ਸ਼ਬਦ ਵੱਖ-ਵੱਖ ਪੜ੍ਹਨੇ ਹਨ ਜੀ, ਬਿਖ ਖਾਈ ਨਹੀਂ ਕਹਿਣਾ, ਬਿਖ ਖਾਈ। ਪੰਡਿਤ ਦਹੀਂ ਬਿਲੋਈਐ ਭਾਈ, ਵਿੱਚੋਂ ਨਿਕਲੈ ਤੱਥ। ਦਹੀਂ, ਦਹੀ ਨਹੀਂ ਕਹਿਣਾ, ਦਹੀਂ। ਵਿਲੋਈਐ ਵਾਵੇ ਦੀ ਸਿਹਾਰੀ, ਵਿਲੋਈਏ ਨਹੀਂ ਕਹਿਣਾ, ਆੜੇ ਤੇ ਦੁਨਾਵਾਂ ਪੜ੍ਹਨਾ, ਵਿਲੋਈਐ। ਵਿੱਚੋਂ, ਵਿੱਚੋਂ ਨਹੀਂ ਕਹਿਣਾ, ਨਿਕਲੈ ਤੱਥ, ਦੋਏ ਸ਼ਬਦ ਅਧਕ ਲਾ ਕੇ ਪੜ੍ਹਨੇ ਹਨ ਜੀ। ਜਲ ਮਥੀਐ ਜਲ ਦੇਖੀਐ ਭਾਈ, ਇਹੋ ਜੱਗ ਏਹਾ ਵਥ। ਵਥ ਵਾਵੇ ਤੇ ਅਧਕ ਲਾਉਣੀ ਹੈ, ਮਥੀਐ ਪੋਲਾ ਕਹਿਣਾ। ਗੁਰ ਬਿਨ ਭਰਮ ਵਿਗੂਚੀਐ ਭਾਈ, ਘਟ ਘਟ ਦਿਓ ਅਲਖ। ਘਟ ਘਟ ਅਲਖ ਪੋਲੇ ਕਹਿਣੇ ਇਹਨੂੰ, ਘਟ ਘਟ ਜਾਂ ਅਲਖ ਨਹੀਂ ਕਹਿਣਾ, ਘਟ ਘਟ ਅਲਖ। ਇਹੋ ਜਗ ਤਾਗੋ ਸੂਤ ਕੋ ਭਾਈ, ਦਹਿ ਦਿਸ ਬਾਧੋ ਮਾਏ। ਤਾਗੋ ਕੱਸ ਕੇ, ਤਾਗੋ ਨਹੀਂ ਕਹਿਣਾ, ਤਾਗੋ ਬਾਧੋ ਕੱਸ ਕੇ। ਬਿਨ ਗੁਰ ਗਾਂਠ ਨ ਛੂਟਈ ਭਾਈ, ਥਾਕੀ ਕਰਮ ਕਮਾਏ। ਗਾਂਠ ਬਿੰਦੀ ਸਹਿਤ ਛੂਟਈ ਕੱਸ ਕੇ। ਇਹੋ ਜਗ ਭਰਮ ਭੁਲਾਇਆ ਭਾਈ, ਕਹਿਣਾ ਕਿਛੂ ਨਾ ਜਾਏ। ਗੁਰ ਮਿਲਿਐ ਭਉ ਮਨ ਵਸੈ ਭਾਈ, ਭੈ ਮਰਣਾ ਸੱਚ ਲੇਖ। ਮਿਲਿਆ ਲੱਲੇ ਦੀ ਸਿਹਾਰੀ ਆ ਜੀ, ਮਿਲੀਐ ਨਹੀਂ ਕਹਿਣਾ ਜਾਂ ਮਿਲੀਏ ਨਹੀਂ ਕਹਿਣਾ, ਆੜੇ ਤੇ ਦੁਨਾਵਾਂ ਵੀ ਪੜ੍ਹਨੀਆਂ, ਐ ਕਹਿਣਾ, ਲੱਲੇ ਨੂੰ ਸਿਹਾਰੀ ਪੜ੍ਹਨੀ ਆ, ਮਿਲਿਆ। ਮੱਜਨ ਦਾਨ ਚੰਗਿਆਈਆ ਭਾਈ, ਦਰਗਹਿ ਨਾਮ ਵਿਸੇਖ। ਮੱਜਨ ਮੰਮੇ ਤੇ ਅਧਕ ਲਾਉਣੀ ਹੈ ਜੀ, ਮੰਜਨ ਨਹੀਂ ਕਹਿਣਾ ਜਾਂ ਮਜਨ ਨਹੀਂ ਕਹਿਣਾ, ਮੱਜਨ। ਗੁਰ ਅੰਕਸ ਜਿਨ ਨਾਮ ਦ੍ਰਿੜਾਇਆ ਭਾਈ, ਮਨ ਵਸਿਆ ਚੂਕਾ ਭੇਖ।
ਇਹੋ ਤਨ ਹਾਟ ਸਰਾਫ ਕੋ ਭਾਈ, ਵਖਰ ਨਾਮ ਅਪਾਰ। ਵਖਰ ਵਾਵੇ ਤੇ ਅਧਕ ਲਾਉਣੀ ਹੈ ਜੀਓ। ਇਹੋ ਵਖਰ ਵਾਪਾਰੀ ਸੋ ਦ੍ਰਿੜੈ ਭਾਈ, ਗੁਰ ਸ਼ਬਦ ਕਰੇ ਵਿਚਾਰ। ਵਖਰ ਅਧਕ ਸਹਿਤ, ਵਾਪਾਰੀ ਵਾਵੇ ਦਾ ਕੰਨਾ, ਵਪਾਰੀ ਨਹੀਂ ਕਹਿਣਾ, ਵਾਪਾਰੀ। ਧੰਨ ਵਾਪਾਰੀ ਨਾਨਕਾ ਭਾਈ, ਮੇਲ ਕਰੇ ਵਾਪਾਰ। ਧੰਨ ਪੋਲਾ ਜਿਹਾ ਨਹੀਂ ਕਹਿਣਾ, ਧੰਨ ਵਾਪਾਰੀ ਵਾਵੇ ਦਾ ਕੰਨਾ ਪੜ੍ਹਨਾ ਹੈ ਜੀਓ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।